ਕਿਸੇ ਤੇ ਪੈਂਦੀ, ਬਖਸ਼ਿਸ਼ ਜਦੋਂ ਕਰਦੇ ਸਤਿਗੁਰੂ ਚੋਰ ਤੋਂ ਸਾਧ ਬਣਾ ਦੇ। ਚੋਰਾਂ ਤੋਂ ਸਤਿਗੁਰਾਂ ਨੇ ਸਾਧ ਬਣਾਏ। ਬੜੀ ਦੂਰ ਦਰਗਾਡੇ ਤੋਂ ਸੰਗਤਾਂ ਚੱਲ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦੀਆਂ, ਪਸ਼ਾਵਰ ਤੋਂ ਲੈ ਕੇ ਕਾਬਲ ਕੰਧਾਰ ਤੋਂ ਲੈ ਕੇ ਸੰਗਤਾਂ ਜਿਹੜੀਆਂ ਨੇ ਜਦੋਂ ਆਉਂਦੀਆਂ ਵਹੀਰਾਂ ਘੱਤ ਕੇ, ਤੇ ਕਹਿੰਦੇ ਹਨ ਰਾਹ ਦੇ ਵਿੱਚ ਇੱਕ ਜਸਵੰਤ ਰਾਏ ਚੋਰ ਸੀ ਜਿਹੜਾ ਸੰਗਤ ਵਿੱਚ ਸ਼ਾਮਲ ਹੋ ਗਿਆ। ਕਾਹਦੇ ਲਈ ਸ਼ਾਮਲ ਹੋਇਆ? ਕਿ ਸੰਗਤ ਜਾਂਦੀ ਹੈ, ਕਿਸੇ ਦੀ ਜੇਬ ਕੱਟਾਂਗੇ, ਕਿਸੇ ਦੀਆਂ ਚੱਪਲਾਂ ਚੁੱਕਾਂਗੇ, ਕਿਸੇ ਦੇ ਕੱਪੜੇ ਚੁੱਕਾਂਗੇ, ਚੋਰੀ ਕਰਾਂਗੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਾਂਗੇ। ਚੋਰੀ ਦੀ ਨੀਅਤ ਨਾਲ ਸਤਿਗੁਰਾਂ ਦੇ ਦਰ ਤੇ ਆਇਆ ਕਿ ਚੋਰੀ ਕਰਕੇ ਲੈ ਕੇ ਜਾਵਾਂਗਾ। ਜਸਵੰਤ ਰਾਏ ਚੋਰ ਹੈ। ਇਹ ਕੁਝ ਅੱਜ ਵੀ ਹੁੰਦਾ, ਕਿਉਂਕਿ ਗੁਰੂ ਘਰਾਂ 'ਚ ਜਿੱਥੇ ਭੀੜ ਹੁੰਦੀ ਏ, ਹੋਲਾ ਮਹੱਲਾ ਹੋਰ ਜਦੋਂ ਆਪਾਂ ਪੁਰਬ ਮਨਾਉਂਦੇ ਆ ਤੇ ਬਕਾਇਦਾ ਉੱਥੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਜੇਬ ਕਤਰਿਆਂ ਤੋਂ ਬਚੋ, ਲਿਖ ਕੇ ਵੀ ਲਾਇਆ ਜਾਂਦਾ ਹੈ। ਇਹਦਾ ਮਤਲਬ ਉਦੋਂ ਵੀ ਚੋਰ ਜੇਬ ਕਤਰੇ ਸਨ ਤੇ ਅੱਜ ਵੀ ਉਹ ਚੋਰ ਜੇਬ ਕਤਰੇ ਨੇ ਜਿਹੜੇ ਗੁਰੂ ਘਰਾਂ ਦੇ ਵਿੱਚ ਵੀ ਜੇਬਾਂ ਕੱਟਦੇ ਆ, ਚੱਪਲਾਂ ਚੁੱਕ ਲੈਂਦੇ ਆ, ਕਿਸੇ ਦੇ ਕੱਪੜੇ, ਕਿਸੇ ਦਾ ਗਹਿਣਾ ਗੱਟਾ ਕੱਢ ਲੈਂਦੇ ਆ। ਸੋ ਇਸ ਨੀਅਤ ਨਾਲ ਆਇਆ ਕਿ ਮੈਂ ਚੋਰੀ ਕਰਾਂਗਾ। ਸੰਗਤ ਦਰਸ਼ਨ ਕਰਨ ਜਾ ਰਹੀ ਸੀ, ਕਿਉਂਕਿ ਟੋਲੀ ਨਾਲ ਸੀ, ਸੰਗਤ ਨਾਲ ਸੀ। ਹੁਣ ਪਤਾ ਸੀ ਉਰਾਂ ਪਰਾਂ ਨਿਕਲਾਂਗਾ ਤੇ ਇਹਨਾਂ ਪਛਾਣ ਲੈਣਾ ਵੀ ਓਪਰਾ ਬੰਦਾ। ਜਦੋਂ ਸੰਗਤ 'ਚ ਮਿਲ ਕੇ ਚੱਲੋ ਫਿਰ ਨਹੀਂ ਪਤਾ ਲੱਗਦਾ। ਹੁਣ ਸੰਗਤ 'ਚ ਮਿਲ ਕੇ ਜੇ ਉਹ ਦਰਬਾਰ 'ਚ ਗਏ ਤੇ ਇਹ ਵੀ ਸਤਿਗੁਰਾਂ ਦੇ ਦਰਬਾਰ 'ਚ ਚਲਾ ਗਿਆ। ਜਦੋਂ ਜਾ ਕੇ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਜਿੱਥੇ ਸਾਰੀ ਸੰਗਤ ਸੀਸ ਨਿਵਾ ਰਹੀ ਸੀ, ਉੱਥੇ ਜਸਵੰਤ ਰਾਏ ਨੇ ਵੀ ਸਤਿਗੁਰਾਂ ਦੇ ਅੱਗੇ ਸੀਸ ਨਿਵਾਇਆ। ਜਦੋਂ ਸਤਿਗੁਰਾਂ ਦੇ ਅੱਗੇ ਸੀਸ ਨਿਵਾਇਆ ਨਾ, ਤੇ ਆਪਾਂ ਗੁਰੂ ਪ੍ਰਥਾਏ ਪੜ੍ਹਦੇ ਆਂ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ।
ਜਾਂ ਅਕਾਲ ਪੁਰਖ ਕਰਤੇ ਬਾਰੇ ਪੜ੍ਹਦੇ ਹਾਂ, ਤੂੰ ਜਾਨੋਈ ਸਭ ਸੈ, ਤੂੰ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ। ਜਾਂ ਆਪਾਂ ਇਹ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਅੰਦਰ ਦੀ ਜਾਣਨ ਵਾਲਾ। ਅੰਤਰਜਾਮੀ ਮੀਨਜ਼ ਅੰਦਰ ਦੀ ਜਾਣਨ। ਸਤਿਗੁਰੂ ਤੇ ਉਹਦੇ ਅੰਦਰ ਦੀ ਜਾਣਨ ਡੇ ਸਨ ਵੀ ਕਿਸ ਨੀਅਤ ਨਾਲ ਆਇਆ। ਜਦੋਂ ਜਸਵੰਤ ਰਾਏ ਚੋਰ ਨੇ ਸੀਸ ਨਵਾਇਆ ਨਾ, ਤੇ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਨੇ ਕਿਹਾ, ਚੋਰ ਕੀ ਗਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸਤਿਗੁਰੂ ਜੀ ਕਹਿੰਦੇ, ਚੋਰ ਦੀ ਗਾਮੀ ਕੋਈ ਨਹੀਂ ਭਰਦਾ, ਨਾ ਇੱਥੇ ਤੇ ਨਾ ਰੱਬ ਦੇ ਦਰਬਾਰ ਅੰਦਰ। ਹੁਣ ਜਦੋਂ ਉਹ ਸੀਸ ਝੁਕਾ ਰਿਹਾ ਸੀ, ਸਤਿਗੁਰਾਂ ਨੇ ਉਦੋਂ ਹੀ ਇਹ ਫਰਮਾਨ ਉਚਾਰਨ ਕੀਤਾ। ਸਿੱਧੀ ਗੱਲ ਕਾਲਜੇ 'ਚ ਵੱਜੀ, ਅੰਦਰ ਉਹ ਗੱਲ ਵੱਜੀ ਸਤਿਗੁਰਾਂ ਦੀ, ਤੇ ਸਤਿਗੁਰਾਂ ਦੇ ਘੁੱਟ ਕੇ ਚਰਨ ਫੜ ਲਏ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ, ਕਿਉਂਕਿ ਇਹ ਲੱਗਿਆ ਕਿ ਇਹ ਸ਼ਬਦ ਮੇਰੇ ਤੇ ਟਿਕਾਇਆ, ਮੇਰੇ ਲਈ ਪੜ੍ਹਿਆ ਗਿਆ ਸ਼ਬਦ, ਕਿਉਂਕਿ ਮੈਂ ਤੇ ਚੋਰ ਹਾਂ ਔਰ ਇਸ ਨੀਅਤ ਲਈ ਸਤਿਗੁਰਾਂ ਦੇ ਦਰਬਾਰ 'ਚ ਆਇਆ। ਸਤਿਗੁਰੂ ਜੀ ਮੈਨੂੰ ਬਖਸ਼ ਦਿਓ, ਮੈਂ ਚੋਰ ਹਾਂ, ਮੈਂ ਚੋਰੀ ਕਰਨ ਦੀ ਨੀਅਤ ਨਾਲ ਆਇਆ ਸਾਂ, ਪਰ ਆਪ ਜੀ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਮੇਰੇ ਕਪਾਟ ਖੋਲ੍ਹ ਦਿੱਤੇ। ਸਤਿਗੁਰਾਂ ਦੇ ਘੁੱਟ ਕੇ ਚਰਨ ਪਕੜ ਲਏ ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਜਸਵੰਤ ਰਾਏ, ਸੁਚੱਜੀ ਕਿਰਤ ਕਰਿਆ ਕਰ, ਸਤਿਗੁਰਾਂ ਦੇ ਦਰ ਘਰ ਲਈ ਦਸਵੰਧ ਕੱਢਿਆ ਕਰ, ਕਦੀ ਤੋਟ ਕਦੀ ਤੰਗੀ ਨਹੀਂ ਆਈ। ਗੁਰੂ ਘਰ ਦਾ ਮੁਰੀਦ ਬਣ ਗਿਆ, ਚੋਰ ਬਣ ਕੇ ਆਇਆ ਸੀ, ਸਾਧ ਬਣ ਕੇ ਨਿਕਲਿਆ। ਹੁਣ ਆਹ ਜਿਹੜਾ ਸ਼ਬਦ ਹੈ ਨਾ, ਕਾਗੋ ਹੰਸ ਭਇਆ ਦਾ ਮਤਲਬ ਪਤਾ ਕੀ ਹੈ? ਕਿ ਗੁਰੂ ਘਰ ਵਿੱਚ ਅਸੀਂ ਕਾਂ ਵਾਲੀ ਬਿਰਤੀ ਲੈ ਕੇ ਆਉਂਦੇ ਹਾਂ, ਪਰ ਜਦੋਂ ਗੁਰੂ ਆਪਣੀ ਨਜ਼ਰੇ ਅਨਾਇਤ ਪਾਉਂਦਾ, ਉਦੋਂ ਬੰਦਾ ਕਾਂ ਬਣ ਕੇ ਆਇਆ ਸੀ, ਹੰਸ ਬਣ ਕੇ ਨਿਕਲਦਾ। ਇੱਥੋਂ ਹੰਸ ਬਣ ਕੇ ਕੱਢਦਾ ਗੁਰੂ। ਇਹ ਗੱਲ ਵੱਖਰੀ ਕਿ ਕਾਵਾਂ ਰੌਲੀ ਵਿੱਚ ਜਾ ਕੇ ਫਿਰ ਰਲ ਜਾਈਏ ਤੇ ਕਾਂ ਬਣ ਜਾਈਏ, ਪਰ ਇੱਕ ਵਾਰੀ ਗੁਰੂ ਸਾਨੂੰ ਹੰਸ ਬਣਾ ਕੇ ਕੱਢਦਾ। ਹੁਣ ਸਤਿਗੁਰਾਂ ਦੇ ਦਰ ਤੇ ਆਇਆ, ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮੰਨਿਆ ਸਤਿਗੁਰੂ ਮੈਂ ਚੋਰ ਹਾਂ, ਤੇ ਇਸ ਨੀਅਤ ਨਾਲ ਆਇਆ ਸਾਂ, ਇੱਥੋਂ ਜੇਬ ਕੱਟਾਂਗਾ, ਪੈਸੇ ਕੱਢਾਂਗਾ, ਕੱਪੜੇ ਚੱਪਲਾਂ ਇਤਆਦਿਕ ਚੁੱਕਾਂਗਾ, ਲੰਘ ਜਾਵਾਂਗਾ।